ਦੇ ਵਿੱਚ ਇੱਕ ਪਤਾ ਨਹੀਂ ਤਾਂ ਉਹ ਲੀਡਰ ਹੈਗਾ ਕਿ ਹੈ ਨਹੀਂਗਾ, ਇੱਕ ਮਨਜੀਤ ਰਾਏ ਨਾਂ ਦਾ ਬੰਦਾ ਹੈ ਵੀ ਜਿਹੜਾ ਉਹ ਵਾਹਵਾ ਕਿੰਤੂ ਪਰੰਤੂ ਕਰਨ, ਜਿਹੜਾ ਵੀ ਸਟੇਜ ਤੇ ਜਾਂਦਾ ਬੰਦਾ ਉਹਨੂੰ ਕਿੰਤੂ ਪਰੰਤੂ, ਉਹਦਾ ਮਤਲਬ ਵੀ ਸ਼ਾਇਦ ਉਹਨਾਂ ਨੇ ਰੱਖਿਆ ਹੀ ਇਸੇ ਕੰਮ ਵਾਸਤੇ ਆ ਵੀ ਵੀ ਜਿਹੜਾ ਵੀ ਉਹਦੀ ਜਾਣੀ ਕਿ ਕਰਦਾ। ਕੱਲ੍ਹ ਉਹ ਲੱਖੇ ਸਿਧਾਣੇ ਨੂੰ ਬੋਲਿਆ, ਦੀਪ ਸਿੱਧੂ ਨੂੰ ਬੋਲਿਆ। ਆਪਾਂ ਬਾਹਲਾ ਲੰਮਾ ਨਹੀਂ ਜਾਂਦੇ, ਉਹਨੂੰ ਸਿਰਫ ਇੱਕ ਦੱਸਣਾ ਹੀ ਆ ਵੀ ਅਸੀਂ ਇੱਥੇ ਕਿਵੇਂ ਆਏ ਆ। ਅਸੀਂ ਰਾਏ ਸਾਹਿਬ, ਜਦੋਂ ਤੁਹਾਡੀ ਅਨਾਉਂਸਮੈਂਟ ਹੋਈ ਜਾਂਦੀ ਸੀ ਤੇ ਨਾਲ ਤੁਸੀਂ ਨਾਲ ਆਏ ਵੀ ਕਹਿੰਦੇ ਸੀ ਵੀ ਤੁਹਾਨੂੰ ਕਿਸਾਨੀ ਦੀ ਸਹੁੰ ਲੱਗੇ ਜੇ ਗਾਂਹ ਜਾਵੋ, ਤੇ ਉਦੋਂ ਸ਼ੰਭੂ ਮੋਰਚਾ ਦੀਪ ਸਿੱਧੂ ਦੀ ਅਗਵਾਈ ਦੇ ਵਿੱਚ ਤੁਹਾਨੂੰ ਵੀ ਪਤਾ ਕਿਵੇਂ ਬੈਰੀਅਰ ਤੋੜੇ ਸੀਗੇ, ਤੇ ਮਗਰੋਂ ਜਵਾਕਾਂ ਵਾਂਗੂ ਵੀਰੇ ਬੈਠੇ ਸੀ ਤੁਸੀਂ ਮਗਰ ਵੀ ਅਸੀਂ ਅਸੀਂ ਨਹੀਂ ਜਾਣਾ, ਅਸੀਂ ਤਾਂ ਇੱਥੇ ਹੀ ਧਰਨਾ ਲਾਉਣਾ, ਇੱਥੇ ਹੀ ਧਰਨਾ ਲਾਉਣਾ। ਤੇ ਸਾਰੀ ਇਹ ਕੋਈ ਕਿਸੇ ਤੋਂ ਲੁਕੀ ਗੱਲ ਨਹੀਂ ਗੀ ਵੀ ਸ਼ੰਭੂ ਮੋਰਚੇ ਵਾਲਿਆਂ ਨੇ ਕਿਵੇਂ ਬੈਰੀਅਰ ਤੋੜੇ ਆ, ਕੌਣ ਉੱਥੇ ਗਿਆ, ਕੌਣ ਉੱਥੇ ਤੁਹਾਨੂੰ ਦਿੱਲੀ ਲੈ ਕੇ ਆਇਆ। ਤੇ ਦਿੱਲੀ ਜਾਣ ਦਾ ਜਦੋਂ ਕਾਲ ਹੀ ਦਿੱਲੀ ਜਾਣ ਦੀ ਸੀ ਤੇ ਦਿੱਲੀ ਵੜਨਾ ਸੀ। ਅਸੀਂ ਤੁਹਾਨੂੰ ਇੱਥੇ ਲਿਆ ਕੇ ਸਟੇਜਾਂ ਵੀ ਲਾਤੀਆਂ। ਪਹਿਲੇ ਦਿਨ ਪਤਾ ਤੁਸੀਂ ਕਿਹਦੀ ਸਟੇਜ ਤੇ ਬੋਲੇ ਆ? ਉਹ ਸਾਡੀਆਂ ਹੀ ਸਟੇਜਾਂ ਤੇ, ਸਾਡੀਆਂ ਹੀ ਟਰਾਲੀਆਂ ਤੇ ਬੋਲੇ ਆ, ਤੇ ਤੁਸੀਂ ਆਏ ਵੀ ਤੀਜੇ ਦਿਨ ਉਹ ਆਥਣੇ ਆ। ਠੀਕ ਹੈ, ਅੱਜ ਠੀਕ ਹੈ ਤੁਹਾਨੂੰ ਕਮਾਂਡ ਦੇਤੀ ਹੈ, ਪਰ ਆਪਦੀ ਔਕਾਤ 'ਚ ਰਹੋ। ਬਾਹਲੀ ਔਕਾਤ ਛੱਡਣੀ ਵੀ ਇਕੱਠ ਆਪਣਾ ਸਾਰਾ ਆਪਣੇ ਪੰਜਾਬ ਦਾ ਸਾਰਾ ਮਸਲਾ, ਇਹ ਸਾਰੀ ਕਿਸਾਨੀ ਦਾ ਮਸਲਾ, ਇਹ ਇਕੱਠੇ ਹੋਵਾਂਗੇ ਚੰਗੀ ਗੱਲ ਹੈ। ਸੋ ਮੇਰੀ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹੇ ਬੰਦਿਆਂ ਨੂੰ ਲਗਾਮ ਦੇਣ ਆਪਦਿਆਂ ਨੂੰ। ਸੋ ਆ ਮੇਰੇ ਹੋਰ ਵੀ ਵੀਰ ਬੈਠੇ ਨੇ ਇੱਥੇ ਸ਼ੰਭੂ ਮੋਰਚੇ ਵਾਲੇ, ਜਿਹੜੇ ਕਿ ਤੁਸੀਂ ਆ ਆ ਸਿੰਘ ਖੜਾ ਆ ਦੇਖਿਆ ਹੀ ਆ ਤੁਸੀਂ ਇਹ ਸ਼ੰਭੂ ਮੋਰਚੇ ਦਾ ਕਿਵੇਂ ਸਟੀਲ ਸਿੰਘ ਵੀ ਕਹਿੰਦੇ ਆ ਇਹਨੂੰ ਹੁਣ, ਤੇ ਇਹਨੇ ਕਿਵੇਂ ਆ ਪਾਣੀ ਦੀਆਂ ਬੁਛਾੜਾਂ ਝੱਲੀਆਂ ਤੇ ਕਿੱਥੇ ਸੀ ਉਦੋਂ ਇਹ ਜਥੇਬੰਦੀਆਂ ਵਾਲੇ। ਹਾਂਜੀ ਸਿੰਘ ਜੀ,
ਵਿਚਾਰ ਦੋ ਆਪਣੇ ਮਾਰੇ ਕੋਈ।
ਵਿਚਾਰ ਸਾਡੇ ਇਹ ਆ ਕਿ ਬਸ ਸਭ ਤੋਂ ਅੱਗੇ ਅਸੀਂ ਆਏ ਆ, ਠੀਕ ਹੈ ਜੀ। ਤੁਸੀਂ ਉਦੋਂ ਕਿੱਥੇ ਸੀਗੇ? ਹੁਣ ਤੁਸੀਂ ਗੱਲ ਕਰਦੇ ਹੋ ਕਿ ਤੁਸੀਂ ਆਪਣੀ ਲਾਈਫ ਵਿੱਚ ਬੋਲਿਆ ਕਿ ਦੀਪ ਦੀ ਗੱਡੀ ਨੂੰ ਪਾਣੀ ਕਿਹੜੇ ਪੰਖ ਲੱਗ ਗਏ ਕਿ ਦਿੱਲੀ ਪਹੁੰਚ ਗਿਆ। ਮੈਂ ਦਿੱਲੀ ਪਹੁੰਚ ਦਿੱਲੀ ਜਾਣ ਵਾਸਤੇ ਤੇ ਆਏ ਸੀਗੇ, ਤੇ ਬਾਰਡਰਾਂ ਤੇ ਬੈਠਣ ਵਾਸਤੇ ਥੋੜਾ ਆਏ ਆ। ਨਾਲੇ ਤੁਸੀਂ ਬਾਰਡਰ ਤੇ ਬਹਿ ਕੇ ਦਿੱਲੀ ਨੂੰ ਕੋਈ ਹੋ ਰਿਹਾ ਕੋਈ ਨੁਕਸਾਨ?